ਮਿੰਟੂ ਜੀ, ਤੁਸੀਂ Rahul Gandhi ਦਾ ਜ਼ਿਕਰ ਕੀਤਾ, ਥੋੜ੍ਹੀ ਗੱਲ Rahul Gandhi ਦੇ ਇੱਕ ਹੋਰ ਬਿਆਨ ਦੀ ਕਰ ਲਈਏ। ਉਹਦਾ ਇੱਕ ਬਿਆਨ, ਉਹ ਕਹਿੰਦਾ ਕਿ ਬਈ ਵੋਟਾਂ ਵੂਟਾਂ ਜਿਹੜੀਆਂ ਵੱਧਦੀਆਂ ਨੇ, ਇਕੱਲਾ ਕੇਜਰੀਵਾਲ ਰੌਲੇ ਨਹੀਂ ਪਾਉਂਦਾ, ਹੋਰ ਨਹੀਂ ਪਾਉਂਦੇ, ਮੈਂ ਵੀ ਪਾਉਣਾ। ਕਹਿੰਦਾ 70 ਲੱਖ ਵੋਟਾਂ ਵੱਧ ਗਈਆਂ ਨੇ, ਜਿਹਦੇ ਵਿੱਚ ਕਹਿੰਦਾ ਸਿਰੜੀ ਦੇ ਇੱਕ ਬਿਲਡਿੰਗ ਦੇ ਵਿੱਚੋਂ ਜਾਂ ਕਹਿ ਲਓ ਇੱਕ ਏਰੀਆ ਦੇ ਵਿੱਚੋਂ 7000 ਵੋਟਾਂ ਵੱਧ ਗਈਆਂ। ਅਤੇ ਇਹ ਅਜੀਬ ਤਰ੍ਹਾਂ ਦੇ ਅੰਕੜੇ ਆ ਵੀ ਭਾਈ ਐਂ ਕਿਵੇਂ ਅਚਾਨਕ ਹੋ ਜਾਂਦਾ ਕਿ ਇੱਕੋ ਵਾਰੀ 'ਚ 7000 ਵੋਟਾਂ ਉੱਥੇ ਵੱਧ ਗਈਆਂ ਨੇ।
ਇਹ ਵੀਡੀਓ ਪਹਿਲਾਂ ਵਾਇਰਲ ਹੋਇਆ ਜਿਹਦੇ ਵਿੱਚ ਕਾਂਗਰਸੀ ਵਿਧਾਇਕਾ ਦਾ ਇਲੈਕਸ਼ਨ ਲੜ ਰਹੀ ਜਿਹੜੀ ਕੈਂਡੀਡੇਟ ਸੀਗੀ, ਉਹਨੇ ਜਾ ਕੇ ਕੁਝ ਨੌਜਵਾਨਾਂ ਨੂੰ ਫੜ ਲਿਆ ਜਿਹੜੇ VOTING ਕਰਨ ਆਏ ਸਨ।
ਜੀ। ਹੂੰ। ਜੀ। ਹੂੰ।
ਬਾਅਦ ਦੇ ਵਿੱਚ ਉਹ ਜਦੋਂ ਨੱਸਣ ਲੱਗੇ, ਉਹਨੇ ਵੱਲ ਲਿਆ ਤੇ ਪੁੱਛਿਆ, ਉਹਨਾਂ ਨੇ ਕਿਹਾ ਕਿ ਅਸੀਂ ਤੇ ਵੱਖ-ਵੱਖ ਸੂਬਿਆਂ ਚੋਂ ਆਏ ਸਟੂਡੈਂਟ ਆ।
ਹੂੰ।
ਜਿੱਥੇ ਉਹ ਰਹਿ ਰਹੇ ਸੀਗੇ, ਜਿਸ ਇਮਾਰਤ ਦੇ ਵਿੱਚ ਰਹਿ ਰਹੇ ਸੀਗੇ। ਦਰਅਸਲ ਕੀ ਆ ਕਿ ਜਿਵੇਂ ਆਪਾਂ ਵੇਖਦੇ ਹਾਂ ਕਈ ਗਰੁੱਪ ਹੁੰਦੇ ਆ, ਜਿਵੇਂ ਉਹਨਾਂ ਦੇ ਕਾਲਜ ਚੱਲਦੇ ਆ, ਫਲਾਣਾ ਕਾਲਜ ਹੈ, ਫਲਾਣਾ ਕਾਲਜ ਹੈ, ਇਸ ਤਰ੍ਹਾਂ ਵੱਖ-ਵੱਖ ਸੂਬਿਆਂ ਦੇ ਵਿਦਿਆਰਥੀ ਸੀਗੇ ਉਹ, ਕੁੜੀਆਂ ਵੀ ਸੀਗੀਆਂ, ਮੁੰਡੇ ਵੀ ਸੀਗੇ, ਜਿਹੜੇ ਕਿ ਮਹਾਰਾਸ਼ਟਰ ਦੇ ਵਾਸੀ ਨਹੀਂ ਸੀਗੇ।
ਜੀ। ਹੂੰ। ਜੀ।
ਰੌਲਾ ਪਿਆ ਤੇ 7000 ਵੋਟ ਜਿਹੜੀ ਉਹ ਇੱਕ ਇਮਾਰਤ ਦੇ ਵਿੱਚ ਦੱਸੀ ਗਈ, ਇਹ ਦਾਅਵਾ ਹੋਇਆ।
ਕਿਆ ਬਾਤ ਹੈ, ਮਤਲਬ Rahul Gandhi ਵੀ ਕੋਈ ਸੱਚਾ ਹੀ ਕਰਲਾਉਂਦਾ ਭਾਈ।
ਇਹ ਵੀਡੀਓ ਬੜੀ ਵਾਇਰਲ ਹੋਈ ਸੀਗੀ ਸਾਹਿਬ।
ਹੂੰ।
ਇਹ ਤੇ ਹੁਣ ਚਲੋ ਸੈਸ਼ਨ ਹੋਣ ਆਇਆ, ਇਹਨਾਂ ਨੂੰ ਗੱਲ ਕਰਨ ਦਾ ਹੁਣ ਮੌਕਾ ਮਿਲਿਆ।
ਜੀ।
ਤੇ ਨਾਲ ਦੇਖੋ Rahul Gandhi ਨੇ ਕੱਲ ਅੰਕੜੇ ਵੀ ਤੇ ਰੱਖੇ ਆ ਨਾ
ਹੂੰ।
ਕਿ ਸਾਹਿਬ ਸਾਨੂੰ ਦੱਸ ਦਿਓ ਕਿ ਇੰਨੇ ਵੋਟਰ ਕਿਵੇਂ ਵੱਧ ਗਏ 5 ਮਹੀਨਿਆਂ 'ਚ।
ਬਿਲਕੁਲ। ਹੂੰ।
ਤੇ ਜੇ ਪਰ ਡੇ ਦੇ ਹਿਸਾਬ ਨਾਲ ਲਾਓਗੇ ਤੇ ਇਹ ਇੰਨੇ ਵੋਟਰ ਕਿੱਥੋਂ ਆਈ ਜਾਂਦੇ?
ਆਹੋ, ਮਹੀਨੇ ਦੇ ਵੀ ਲੱਖ ਪਲੱਸ ਹੋ ਗਿਆ ਤੇ ਪਰ ਡੇ ਦੇ ਹਿਸਾਬ ਕਿਤਾਬ ਲਾ ਲਓ ਤੁਸੀਂ ਕਿੰਨੇ ਬਣਦੇ ਆ।
ਹਾਂ, ਤੁਸੀਂ ਅੰਦਾਜ਼ਾ ਲਾ ਲਓ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੋਣ ਕਮਿਸ਼ਨ ਵਾਸਤੇ ਦੇਖੋ ਬੜੀ ਫਜ਼ੀਹਤ ਦਾ ਸਬੱਬ ਆ।
ਜੀ।
ਨਿਤ ਨਵਾਂ ਕੋਈ ਨਾ ਕੋਈ ਕਿੱਸਾ ਇਹਨਾਂ ਦਾ, ਨਿਤ ਨਵਾਂ ਕੋਈ ਚਿੱਠਾ ਖੁੱਲਦਾ।
ਹੂੰ।
ਸਦਨ ਦੇ ਵਿੱਚ ਇਸ ਤਰ੍ਹਾਂ ਦਾ ਅੰਕੜਾ ਆ ਜਾਣਾ ਸਾਹਿਬ।
ਜੀ ਜੀ।
ਤੇ ਉਹ ਜਿਹੜਾ ਇਲੈਕਸ਼ਨ ਲੜਿਆ ਜਾ ਰਿਹਾ ਸੀਗਾ, ਉਸ ਕੈਂਡੀਡੇਟ ਬੀਬੀ ਨੇ ਇੱਕ ਗੱਲ ਹੋਰ ਕਹੀ ਸੀ ਉਸ ਵੇਲੇ। ਉਹਨੇ ਕਿਹਾ ਕਿ ਇਹਨਾਂ ਦੀਆਂ ਜਿਹੜੀਆਂ ਵੋਟਾਂ ਨੇ ਨਕਲੀ, ਉਹ ਤੇ ਵੱਧਦੀਆਂ ਤੁਰੀਆਂ ਜਾਂਦੀਆਂ ਨੇ।
ਹੂੰ। ਜੀ।
ਤੇ ਜਿੱਦਾਂ ਫਰਜ਼ ਕਰੋ ਕੋਈ ਉਹ ਬੋਲਦੇ ਆ ਸਰਨੇਮ,
ਹੂੰ।
ਆਪਣੇ ਇੱਥੇ ਮੰਨ ਲਓ ਕੋਈ ਕੈਂਡੀਡੇਟ ਖਲੋਤਾ ਹੋਵੇ ਸੰਧੂ ਜਾਂ ਗਿੱਲ, ਤੇ ਉਹ ਕਹਿੰਦੇ ਕਿ ਜਿਨ੍ਹਾਂ ਦੇ ਸਰਨੇਮ ਇਦਾਂ ਦੇ ਸੀ ਕੈਂਡੀਡੇਟ ਦੇ ਨਾਲ ਰਲਦੇ ਮਿਲਦੇ, ਉਹ ਭੜਕਾਤੇ ਸੂਚੀ ਚੋਂ ਕਿ ਜਾਤ ਬਰਾਦਰੀ ਨੂੰ ਵੋਟ ਨਾ ਪੈ ਜਾਵੇ, ਗੋਤ ਨੂੰ ਵੋਟ ਨਾ ਪੈ ਜਾਵੇ।
ਹੂੰ। ਹੂੰ। ਜੀ। ਕਿਆ ਬਾਤ ਵੀ ਇਹ। ਹੂੰ। ਕਿਆ ਬਾਤ ਹੈ, ਇੰਨਾ ਸੋਚਦੇ ਦਿਮਾਗ ਦੇਖੋ ਲਾਉਂਦੇ ਕਿੰਨਾ।
ਅਰੇ ਸਰ, ਮਾਈਕਰੋ ਲੈਵਲ ਤੇ ਹੀ ਸੋਚ ਕੇ ਰਾਜਨੀਤੀ ਹੁੰਦੀ ਹੈ ਸਾਹਿਬ, ਬਹੁਤ ਮਾਈਕਰੋ ਲੈਵਲ ਤੇ ਕਾਂਡ ਕੀਤੇ ਜਾਂਦੇ ਆ।
ਕਿਆ ਬਾਤ। ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਕ ਸ਼ਰਮਨਾਕ ਅੰਕੜਾ ਹੈ। ਕੋਈ ਸਾਡੇ ਕਹਿ ਲਓ ਕਿ ਸਿਹਤਮੰਦ ਲੋਕਤੰਤਰ ਵਾਸਤੇ ਕੋਈ ਇਹ ਨਹੀਂ ਹੈਗਾ ਕਿ ਉਹਦੀ ਮੋਹਰ ਆ ਕਿ ਅਸੀਂ ਬਹੁਤ ਸਿਹਤਮੰਦ ਲੋਕਤੰਤਰ 'ਚ ਰਹਿੰਦੇ ਆ।
ਹੂੰ। ਚੰਗੀ ਖਬਰ ਨਹੀਂ ਹੈ ਬਿਲਕੁਲ ਜੀ। ਹੂੰ।
ਸਾਡੇ ਲੋਕਤੰਤਰ ਦੀ ਤੇ ਮੇਰੇ ਖਿਆਲ ਦੇ ਨਾਲ ਕਹਿ ਲਓ ਕਿ ਇਸ ਵੇਲੇ ਸਾੜੀ ਉਤਰੀ ਪਈ ਆ।
ਹੂੰ।
ਸੱਚਮੁੱਚ।
ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ।
ਹੂੰ।
ਇਹ ਅੰਕੜਾ ਵਾਕਿਆ ਕਹਿ ਲਓ ਕਿ ਬੜਾ ਹੀ ਸ਼ਰਮਨਾਕ ਹੈ ਕਿ ਇੱਕ ਇਮਾਰਤ ਦੇ ਵਿੱਚ 7000 ਵੋਟਰ, ਤੁਸੀਂ ਸੋਚ ਕੇ ਦੇਖੋ 7000 ਵੋਟਰ ਕਿੰਨਾ ਹੁੰਦਾ ਹੈ।
ਜੀ। ਹੂੰ ਹੂੰ। ਬਿਲਕੁਲ, ਇੰਨਾ ਰਸ਼ ਵੀ ਮਤਲਬ ਇੱਕ ਵਾਰੀ ਉਹ ਸਹਿਣਯੋਗ ਨਹੀਂ ਹੁੰਦਾ।
ਸਰਾ ਆਪਣਾ ਸਰਾਵਾਂ ਪਿੰਡ ਹੈ, ਉਧਰੋਂ ਆ ਮਲੋਟ ਨਾਲ ਆ ਲੱਗਦਾ ਤੇ ਉਧਰੋਂ ਉਹ ਚੰਨਣ ਖੇੜੇ ਨਾਲ ਜਾ ਲੱਗਦਾ।
ਜੀ।
ਇਹਦੀ ਵੋਟ ਮਸਾਂ ਮੈਨੂੰ ਲੱਗਦਾ 5-7 ਹਜ਼ਾਰ ਹੋਊਗੀ।
ਕਿਆ
ਕਿੰਨੇ ਏਰੀਏ 'ਚ ਫੈਲਿਆ ਹੋਇਆ ਪਿੰਡ ਹੈ ਜੀ।
ਸੱਚਮੁੱਚ ਜੀ, ਸੱਚਮੁੱਚ। ਜੀ ਜੀ, ਬਹੁਤ ਬਹੁਤ ਸਵਾਗਤ ਹੈ ਸਾਰੇ ਦੋਸਤਾਂ ਦਾ।